ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਵਿੱਚ ਬਾਬਾ ਵਿਸ਼ਵਕਰਮਾ ਜੀ ਵੈਲਫੇਅਰ ਸੁਸਾਇਟੀ ਅਤੇ ਸਮੂਹ ਨਗਰ ਨਿਵਾਸੀ ਬੱਧਨੀ ਕਲਾਂ ਵੱਲੋਂ ਮਿਤੀ ਵੀਹ ਦਸ ਪੱਚੀ ਨੂੰ ਸ੍ਰੀ ਅਖੰਡ ਪਾਠਾਂ ਦੇ ਭੋਗ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਬਾਈ ਦਸ ਵੀਹ ਸੌ ਪੱਚੀ ਨੂੰ ਪਏ ਅਤੇ ਉਸ ਤੋਂ ਬਾਅਦ ਗੁਰੂ ਕਾ ਜਿਹੜਾ ਲੰਗਰ ਅਤੁੱਟ ਵਰਤਿਆ। ਸੋ ਇਹ ਸਾਰਾ ਪ੍ਰੋਗਰਾਮ ਬਾਬਾ ਵਿਸ਼ਵਕਰਮਾ ਜੀ ਭਵਨ ਬੱਧਨੀ ਕਲਾਂ ਗੁਲਾਬੀ ਬਾਗ ਦੇ ਵਿੱਚ ਕੀਤਾ ਗਿਆ। ਆਓ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ।
ਵਾਸ ਸੁਵਾਸ ਨਿਵਾਸ ਕਰ। ਵਾਸ ਸੁਵਾਸ ਨਿਵਾਸ ਕਰ। ਸਿਮਰ ਗੁਰਮੁਖ ਸੁਖ ਮਨ ਲਾਏ। ਸਿਮਰ ਗੁਰਮੁਖ ਸੁਖ ਮਨ ਲਾਏ। ਕਰ ਉਪਕਾਰੀ ਜਗ ਵਿੱਚ ਆਏ, ਜਗ ਵਿੱਚ ਆਏ। ਕਰ ਉਪਕਾਰੀ ਜਗ ਵਿੱਚ ਆਏ, ਜਗ ਵਿੱਚ ਆਏ। ਸੋ ਨਾ ਹੋਏ ਮਨੂਰ ਮਿਲੈ। ਸੋਇ ਨਾ ਹੋਏ ਮਨੂਰ ਮਿਲੈ। ਸੋ ਨਾ ਹੋਏ ਮਨੂਰ ਮਿਲੈ। ਕਾਕੋ ਪਰਮ ਪਰਮ ਹੰਸ ਕਰਵਾ। ਸੋਇ ਨਾ ਹੋਏ ਮਨੂਰ ਮਿਲੈ। ਕਾਕੋ ਪਰਮ ਹੰਸ ਕਰਵਾਈ। ਕਾਕੋ ਪਰਮ ਹੰਸ ਕਰਵਾਈ, ਪਤੋ ਪਰੇ ਤੋ ਦੇਵ ਕਰ, ਪਸ਼ੂ ਪਰੇ ਤੋ ਦੇਵ।